ਦੇਖੋ 16 ਸਾਲ ਦਾ ਮੁੰਡਾ ਐਗਜ਼ਾਮਪਲ ਕਿੰਨੀ ਸੋਹਣੀ ਦੇ ਰਿਹਾ। ਦੁਨੀਆ 'ਚ ਇੱਕੋ ਹੀ ਸਭ ਤੋਂ ਵਧੀਆ ਕਰਮ ਹੈ, ਉਹ ਸੇਵਾ।
ਗੱਟੂ ਤੇ ਪੈਸੇ ਲਾਓ, ਡੋਰਾਂ ਤੇ ਲਾ ਦੋਗੇ। ਇਹ ਤੋਂ ਵਧੀਆ ਭਾਜੀ ਇੱਥੇ ਲਾਓ।
ਓਏ ਹੋਏ ਹੋਏ, ਬਾਬਾ ਫਤਿਹ ਸਿੰਘ ਜੀ ਅੱਜ ਖੁਸ਼ ਹੋਣਗੇ। ਕਿਸੇ ਨੂੰ ਨਿੰਦ ਲਿਆ, ਕਿਸੇ ਦੀ ਚੁਗਲੀ ਕਰ ਲਈ, ਕਿਸੇ 'ਚ ਕਮੀ ਕੱਢ ਲਈ। ਪਹਿਲਾਂ ਅਸੀਂ ਕਹਿੰਦੇ ਇੱਕ ਚਿੜੀ ਦੇ ਬੁਝਾਉਣ ਨਾਲ ਅੱਗ ਕਿੰਨੀ ਕੁ ਜੰਗਲ ਦੀ ਬੁਝ ਜੂਗੀ, ਅੱਜ ਚਿੜੀਆਂ ਹੀ ਚਿੜੀਆਂ ਹੋਈਆਂ ਪਈਆਂ ਇੰਨੀਆਂ। ਦੇਖੋ ਕੌਣ ਕਹਿੰਦਾ ਹੈ ਕਿ ਸਾਡੇ ਸਮਾਜ 'ਚ ਮੁੰਡੇ ਜਿਹੜੇ ਨਿਕੰਮੇ ਨੇ। ਸਾਡੀ ਇਹ ਕਿ ਸਾਡੀ ਅੱਖ ਹੀ ਮੈਲੀ ਹੋ ਚੁੱਕੀ ਕਿ ਸਾਨੂੰ ਗੰਦ ਹੀ ਨਜ਼ਰ ਆਉਂਦਾ। ਜਦੋਂ ਅਸੀਂ ਸਮਾਜ 'ਚ ਇਹ ਪ੍ਰਣ ਕਰ ਲਾਂਗੇ ਨਾ ਕਿ ਅਸੀਂ ਕਿਸੇ ਦੀ ਨਿੰਦਿਆ ਨਹੀਂ ਕਰਨੀ, ਕਿਸੇ ਦੀ ਚੁਗਲੀ ਨਹੀਂ ਕਰਨੀ, ਅਸੀਂ ਸਮਾਜ 'ਚ ਚੰਗੀਆਂ ਚੰਗੀਆਂ ਚੀਜ਼ਾਂ ਕੱਢਣੀਆਂ, ਤਾਂ ਦੁਨੀਆ ਆਪੇ ਚੰਗੀ ਹੋ ਜਾਏਗੀ। ਅਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਕਰਦੇ ਕੀ ਆ? ਕਿਸੇ ਨੂੰ ਨਿੰਦ ਲਿਆ, ਕਿਸੇ ਦੀ ਚੁਗਲੀ ਕਰ ਲਈ, ਕਿਸੇ 'ਚ ਕਮੀ ਕੱਢ ਲਈ। ਜਿਵੇਂ ਆਪ ਅਸੀਂ ਬਹੁਤ ਦੁੱਧ ਦੇ ਧੁਲੇ ਹਾਂ, ਸਵੇਰੇ ਸ਼ੀਸ਼ਾ ਉੱਠ ਕੇ ਰੋਜ਼ ਦੇਖਦੇ ਹਾਂ ਤਿਆਰ ਹੋਣ ਲਈ, ਪਰ ਕਦੀ ਆਪਣੀ ਕਮੀਆਂ ਨਹੀਂ ਦਿਖਦੀਆਂ। ਆਪਣੀਆਂ ਕਮੀਆਂ ਦੇਖੋ, ਨੌਜਵਾਨ ਹੀ ਨੇ, ਛੋਟੀਆਂ ਛੋਟੀਆਂ ਉਮਰਾਂ ਦੇ ਨੇ, ਸ਼ਹੀਦੀ ਦਿਹਾੜੇ ਚੱਲ ਰਹੇ ਨੇ ਤੇ ਦੇਖੋ ਅੱਜ ਸ਼ਹੀਦੀ ਦਿਹਾੜੇ ਤੇ ਡੋਨਰ ਹੀ ਡੋਨਰ ਹੋਏ ਪਏ ਨੇ, ਅੱਜ ਮਰੀਜ਼ ਹੀ ਹੈ ਨਹੀਂ। ਔਰ ਮੈਂ ਤਾਂ ਬੇਨਤੀ ਕਰਨਾ ਚਾਹੁੰਦਾ ਵੀਡੀਓ ਰਾਹੀਂ ਕਿ ਪੰਜਾਬ 'ਚ ਜੇ ਕੋਈ ਮਰੀਜ਼ ਹੈਗਾ ਭਾਈ ਜਿਹਨੂੰ ਕੋਈ ਮੈਡੀਕਲੀ ਲੋੜ ਹੈ, ਪਲੀਜ਼ ਇੱਕ ਵਾਰੀ ਸਾਨੂੰ ਸੇਵਾ ਦਾ ਮੌਕਾ ਦਿਓ। ਮੈਂ ਕੋਈ ਡਰਾਇੰਗ ਰੂਮ 'ਚ ਬਹਿ ਕੇ ਵੀਡੀਓ ਨਹੀਂ ਪਾਉਂਦਾ, ਇੱਥੇ ਬੈਠੇ ਆ, ਸਾਡੇ 'ਚ ਕਮੀ ਵੀ ਹੋਏਗੀ, ਉਹ ਬੰਦਾ ਆ ਕੇ ਦੱਸੇ ਜਿਹੜਾ ਨਾਲ ਆ ਕੇ ਬਹਿ ਕੇ ਸਾਡੇ ਕੰਮ ਵੀ ਕਰ ਸਕੇ। ਘਰੇ ਬਹਿ ਕੇ ਸੁਜੈਸ਼ਨ ਦੇਣੀ ਬਹੁਤ ਸੌਖੀ ਹੈ, ਆਪ ਐਸੇ ਕਿਉਂ ਨਹੀਂ ਕਰਤੇ, ਆਪ ਐਸੇ ਕਿਉਂ ਨਹੀਂ ਕਰਤੇ। ਹਮ ਸਭ ਕਰੇਂਗੇ ਜੋ ਆਪ ਕਹੋਗੇ, ਪਰ ਉਹਦੇ ਲਈ ਇੱਥੇ ਆਉਣਾ ਪੈਣਾ। ਇਹ ਵੀਰ ਹੋਣੀ ਅੱਜ ਕਿੰਨੀ ਉਮਰਾਂ ਤੁਹਾਡੀਆਂ? 15 15 16 16 ਸਾਲ ਦੀ ਉਮਰ ਹੈ ਤੇ ਦੇਖੋ ਕਿਆ ਜਜ਼ਬੇ ਨੇ। ਮਾੜੀ ਜਿਹੀ ਚਿੰਗਾਰੀ ਤਾਂ ਦੇਣੀ ਹੀ ਪੈਣੀ ਜੇ ਸਮਾਜ ਬਦਲਣਾ ਹੈ। ਔਰ ਉਸ ਚਿੰਗਾਰੀ ਦਾ ਭਾਂਬੜ ਕਦੋਂ ਮੱਚਦਾ? ਉਹ ਕਹਾਣੀ ਸ਼ੁਰੂ ਹੋਈ ਸੀ ਚਿੜੀ ਦੀ ਅੱਗ ਤੋਂ, ਤੇ ਤੁਸੀਂ ਦੇਖੋ ਅੱਜ ਕਿੰਨੀਆਂ ਚਿੜੀਆਂ ਹੋ ਗਈਆਂ। ਪਹਿਲਾਂ ਅਸੀਂ ਕਹਿੰਦੇ ਇੱਕ ਚਿੜੀ ਦੇ ਬੁਝਾਉਣ ਨਾਲ ਅੱਗ ਕਿੰਨੀ ਕੁ ਜੰਗਲ ਦੀ ਬੁਝ ਜੂਗੀ, ਅੱਜ ਚਿੜੀਆਂ ਹੀ ਚਿੜੀਆਂ ਹੋਈਆਂ ਪਈਆਂ ਇੰਨੀਆਂ। ਤੇ ਜੇ ਚਿੜੀਆਂ ਇੱਕ ਮਾਚਸ ਦੀ ਤੀਲੀ ਜੇ ਤੁਸੀਂ ਤੋੜਨ ਤੇ ਆਓ ਤਾਂ ਟੁੱਟ ਜਾਏਗੀ, ਜੇ ਇਕੱਠੀਆਂ ਲੱਕੜਾਂ ਦਾ ਤੁਸੀਂ ਵੱਡਾ ਸਾਰਾ ਤੀਲੀ ਤੀਲੀ ਜੋੜ ਲਓ ਤਾਂ ਉਹ ਨਹੀਂ ਟੁੱਟਣੀ। ਉਹੀ ਸੇਵਾ ਇਹਨਾਂ ਦੀ, ਇੱਕ ਇੱਕ ਨਾਲ ਮਿਲ ਕੇ ਯੂਥ ਮਿਲ ਕੇ ਕਰ ਰਹੀ ਹੈ। ਪੰਜਾਬ 'ਚ ਜਿੰਨੀ ਨੈਗੇਟਿਵਿਟੀ ਵਾਇਰਲ ਕਰਦੇ ਹੋ, ਇਹ ਪੋਜ਼ਿਟਿਵਿਟੀ ਹੈ ਕਿ ਇੰਨਾ ਅੱਜ ਤੁਸੀਂ ਦੇਖੋ ਅੱਜ ਸ਼ਹੀਦੀ ਦਿਹਾੜੇ ਤੇ ਇੰਨਾ ਇਕੱਠ ਹੈ। ਵੀਰ ਉੱਧਰ ਆ ਜਾਓ, ਇੰਨਾ ਅੱਜ ਇਕੱਠ ਹੈ ਸ਼ਹੀਦੀ ਦਿਹਾੜੇ ਤੇ ਕਿ ਮਰੀਜ਼ ਹੀ ਮਰੀਜ਼ ਹੋਏ ਪਏ ਨੇ। ਤੇ ਮੈਂ ਇਹੀ ਬਸ ਬੇਨਤੀ ਕਰਨਾ ਚਾਹੁੰਦਾ ਕਿ ਜੇ ਕਿਸੇ ਨੂੰ ਪੰਜਾਬ 'ਚ ਕੋਈ ਦਵਾਈਆਂ ਦੀ, ਕੋਈ ਇਲਾਜ ਦੀ, ਕੋਈ ਆਪਰੇਸ਼ਨ ਦੀ ਲੋੜ ਹੈ, ਪਲੀਜ਼ ਸਾਡੀ ਟੀਮ ਨੂੰ ਸੰਪਰਕ ਕਰੋ। ਇਹ ਡੋਨਰਾਂ ਦੀ ਸੇਵਾ ਤੁਹਾਨੂੰ ਹੀ ਲੱਗਣੀ ਹੈ। ਅਸੀਂ ਕੋਈ ਬੈਲੈਂਸ ਨਹੀਂ ਪ੍ਰਿਪੇਅਰ ਕਰ ਸਕਦੇ ਕਿ ਸਾਡੀ NGO ਦੇ ਖਾਤਿਆਂ 'ਚ ਹੁਣ ਪੈਸੇ ਰੱਖ ਜਾਓ। ਅਸੀਂ ਚਾਹੁੰਦੇ ਹਾਂ ਕਿ ਇੱਥੇ ਆ ਕੇ ਬੈਠੋ ਸਾਡੇ ਨਾਲ, ਦੇਖੋ। ਔਰ ਜਿਹੜਾ ਦਾਨੀ ਹੈ, ਡੋਨਰ ਹੈ, ਉਹਦੀ ਬਹੁਤ ਵੱਡੀ ਜ਼ਿੰਮੇਵਾਰੀ ਹੈ। ਜ਼ਰੂਰੀ ਨਹੀਂ ਹੈ ਕਿ ਤੁਸੀਂ ਜੇ ਦਾਨ ਕੱਢਿਆ ਤੇ ਉਹਨੂੰ ਮਗਰੋਂ ਹੀ ਲਾਹਣਾ, ਕਿ ਅਸੀਂ ਦਾਨ ਕੱਢ ਲਿਆ ਹੁਣ ਦੇ ਕੇ ਹੀ ਜਾਣਾ। ਨਹੀਂ, ਪਹਿਲਾਂ ਦੇਖੋ, ਮਹਿਸੂਸ ਕਰੋ ਕਿ ਕਿਵੇਂ ਕੰਮ ਹੁੰਦਾ ਹੈ, ਕੀ ਇਹਨਾਂ ਦਾ ਪ੍ਰੋਸੈਸ ਹੈ, ਕਿਹੜੇ ਮਰੀਜ਼ ਨੇ, ਕਿਹੜੇ ਮਰੀਜ਼ ਦੀ ਹੈਲਪ ਕਰਦੇ ਨੇ, ਕਿਹਦੀ ਨਹੀਂ ਕਰਦੇ, ਕਿਹਦੀ ਕਿਉਂ ਕਰਦੇ ਨੇ। ਇਹ ਸਾਰੀ ਡਿਟੇਲ ਜਾਣਨ ਤੋਂ ਬਾਅਦ ਜਿਹੜੀ ਜੇ ਮਦਦ ਕਰੋ ਤਾਂ ਬਹੁਤ ਵਧੀਆ ਹੋਏਗਾ ਤੁਹਾਡੇ ਲਈ ਵੀ। ਤੁਸੀਂ ਕਿੱਥੋਂ ਇਹ ਇਨਸਪੀਰੇਸ਼ਨ ਲਿੱਤੀ ਤੇ ਛੋਟੀ ਉਮਰਾਂ 'ਚ ਤੁਸੀਂ ਅੱਜ ਆਟੇ ਦੀ ਸੇਵਾ ਲੈ ਕੇ ਆਏ ਹੋ?
ਅਸੀਂ ਭਾਈ ਤੁਹਾਡੀ ਵੀਡੀਓ ਦੇਖੀ ਸੀਗੀ ਇੱਕ।
ਵਾਹਿਗੁਰੂ।
ਵੀਰੇ ਅੰਦਰੋਂ ਦਿਲੋਂ ਮਤਲਬ ਇੱਕ ਹੁੰਦਾ ਸੀਗਾ ਕਿ ਸੇਵਾ ਕਰਨੀ ਹੈ।
ਉਸ ਟਾਈਮ ਦਿਲੋਂ ਵੀ ਹੈਗਾ ਭਾਈ, ਕਿਉਂਕਿ ਭਾਈ ਹੁਣ ਇਸ ਟਾਈਮ ਭਾਈ ਸ਼ਹੀਦੀ ਦਿਨ ਚੱਲਦੇ ਪਏ ਆ।
ਲੋਕਾਂ ਦਾ ਭਾਈ ਕੀ ਹੁੰਦਾ ਭਾਈ, ਹੁਣ ਭਾਈ ਅੱਗੇ ਆਉਣ ਟਾਈਮ 'ਚ ਭਾਈ ਲੋਹੜੀ ਆ ਜਾਣੀ, ਲੋਹੜੀ ਭਾਈ ਲੋਕਾਂ ਨੇ ਕਰਨਾ ਭਾਈ, ਉਹ ਗੱਟੂ 'ਤੇ ਪੈਸੇ ਲਾਓ, ਡੋਰਾਂ 'ਤੇ ਲਾ ਦੂਗੇ। ਇਹ ਤੋਂ ਵਧੀਆ ਭਾਈ ਇੱਥੇ ਲਾਓ ਘੱਟੋ ਘੱਟ ਭਾਈ।
ਓਏ ਹੋਏ ਹੋਏ, ਦੇਖੋ 16 ਸਾਲ ਦਾ ਮੁੰਡਾ ਐਗਜ਼ਾਮਪਲ ਕਿੰਨੀ ਸੋਹਣੀ ਦੇ ਰਿਹਾ। ਕਹਿੰਦਾ ਭਾਜੀ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਅੱਜ ਲੋਕਾਂ ਨੂੰ ਸੇਵਾ ਕਰਨ ਆਉਣੀ ਚਾਹੀਦੀ, ਕੱਲ੍ਹ ਨੂੰ ਲੋਹੜੀ ਆਏਗੀ, ਗੱਟੂਆਂ ਤੇ ਵੀ ਤਾਂ ਪੈਸੇ ਲਾਣਗੇ, ਪਤੰਗਾਂ ਵਾਲੇ। ਮਤਲਬ ਹਰ ਬੰਦਾ ਆਪਣੇ ਹਿਸਾਬ ਨਾਲ ਕਿੱਦਾਂ ਕਨੈਕਟ ਕਰਦਾ ਚੀਜ਼ ਨੂੰ, ਹਨਾ। ਤਾਂ ਵਧੀਆ ਗੱਲ ਹੈ ਯਾਰ ਤੁਸੀਂ ਆਏ ਹੋ, ਔਰ ਤੁਹਾਨੂੰ ਵੀ ਨਹੀਂ ਪਤਾ ਤੁਸੀਂ ਕੀ ਕਰਕੇ ਚੱਲੇ ਹੋ। ਦੁਨੀਆ 'ਚ ਇੱਕੋ ਹੀ ਸਭ ਤੋਂ ਵਧੀਆ ਕਰਮ ਹੈ, ਉਹ ਸੇਵਾ। ਕਿ ਜੇ ਰੱਬ ਨੇ ਤੁਹਾਨੂੰ ਇੰਨੇ ਯੋਗ ਬਣਾਇਆ ਤਾਂ ਕਿਸੇ ਦੀ ਮਦਦ ਕਰੋ। ਉਸ ਮਾਂ ਨੂੰ ਪੁੱਛ ਕੇ ਦੇਖੋ ਜਿਹਦਾ ਪੁੱਤ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ, ਉਸ ਬਾਪ ਨੂੰ ਪੁੱਛ ਕੇ ਦੇਖੋ, ਉਸ ਬੱਚੇ ਨੂੰ ਪੁੱਛ ਕੇ ਦੇਖੋ ਜਿਹਦੀ ਮਾਂ ਸੀਰੀਅਸ ਹੈ। ਸਾਡੀ ਮਾਂ ਨੂੰ ਕੁਛ ਹੋਇਆ ਹੋਵੇ ਕੀ ਕਹਿੰਦੇ ਆ? ਤੜਪ ਜਾਂਦੇ ਆ ਨਾ ਕਿ ਰੱਬਾ ਸਾਡੀ ਮਾਂ ਠੀਕ ਕਰ ਦੇ। ਡਾਕਟਰ ਕਹਿੰਦਾ ਦਵਾਈ ਕਿਹੜੀ ਲਿਖਾਂ? ਅਸੀਂ ਕਹਿੰਦੇ ਮਹਿੰਗੀ ਤੋਂ ਮਹਿੰਗੀ ਲਿਖ ਦੇ, ਸਾਡੀ ਮਾਂ ਠੀਕ ਹੋਣੀ ਚਾਹੀਦੀ ਹੈ। ਪਰ ਕਿਸੇ ਕੋਲ ਤਾਂ ਬੇਸਿਕ ਦਵਾਈ ਲੈਣ ਲਈ ਵੀ ਪੈਸੇ ਨਹੀਂ ਹੈਗੇ, ਮਹਿੰਗੀ ਤੋਂ ਮਹਿੰਗੀ ਕੀ ਲਏਗਾ ਉਹ? ਤਾਂ ਜਿਵੇਂ ਸਾਡੀ ਮਾਂ ਉਵੇਂ ਸਾਰਿਆਂ ਦੀਆਂ ਮਾਵਾਂ ਨੇ। ਤਾਂ ਤੁਸੀਂ ਸੇਵਾ ਕਰਨ ਆਏ ਹੋ ਯਾਰ, ਖਾਸ ਕਰ ਯੂਥ ਨਾਲ ਮੈਨੂੰ ਬੜਾ ਹੁੰਦਾ ਕਿ ਯੂਥ ਜਦੋਂ ਤੱਕ ਕਿਸੇ ਕੰਮ ਦੇ ਮਗਰ ਨਹੀਂ ਨਾ ਪੈਂਦੀ, ਉਹ ਕੰਮ ਦੇ ਚੰਗੀ ਤਰ੍ਹਾਂ ਵੱਟ ਨਹੀਂ ਕੱਢਦੀ। ਤਾਂ ਮਗਰ ਪੈ ਕੇ ਕਿਸੇ ਚੀਜ਼ ਦੇ ਕੋਸ਼ਿਸ਼ ਕਰੋ ਕਿ ਮਹੀਨੇ 'ਚ ਇੱਕ ਦਿਨ ਇੱਥੇ ਜ਼ਰੂਰ ਆਓ, ਪੈਸੇ ਲੈ ਕੇ ਨਹੀਂ, ਸੇਵਾਦਾਰ ਬਣ ਕੇ ਆਓ। ਇੱਥੇ ਕੁਰਸੀਆਂ ਇਕੱਠੀਆਂ ਕਰ ਦਿਓ, ਮਰੀਜ਼ਾਂ ਨਾਲ ਗੱਲਬਾਤ ਕਰ ਲਓ, ਕੋਈ ਮਰੀਜ਼ ਲੈ ਕੇ ਬੈਠ ਜਾਓ ਇਕੱਲਾ ਤੁਸੀਂ ਕਿ ਹਾਂ ਭਾਈ ਦੱਸ ਤੇਰੇ ਕੀ ਦੁੱਖ ਨੇ। ਤਾਂ ਇਹ ਵੀ ਬਹੁਤ ਵੱਡੀ ਸੇਵਾ ਕਿਸੇ ਦਾ ਦੁੱਖ ਸੁਣਨਾ, ਕਿਉਂਕਿ ਅੱਜ ਕੱਲ੍ਹ ਇੰਨਾ ਬੰਦਾ ਭਰਿਆ ਪਿਆ, ਇੱਥੇ ਮਿੰਟ 'ਚ ਅਸੀਂ ਬਹਿੰਦੇ ਹਾਂ, 5 ਮਿੰਟ 'ਚ ਰੋਣ ਲੱਗ ਜਾਂਦਾ। ਰੀਜ਼ਨ ਬੀਇੰਗ ਕਿ ਉਹ ਕਦੀ ਰੋਇਆ ਹੀ ਨਹੀਂ। ਅੱਜ ਸਭ ਨੂੰ ਪਤਾ ਕਿ ਡਿਪਰੈਸ਼ਨ ਦੇ ਲੋਕ ਸ਼ਿਕਾਰ ਹੋ ਰਹੇ ਨੇ, ਪਰ ਉਸ ਡਿਪਰੈਸ਼ਨ 'ਚੋਂ ਕੱਢਣ ਲਈ ਅਸੀਂ ਕਰ ਕੀ ਰਹੇ ਹਾਂ? ਸਾਰਾ ਦਿਨ ਵਿਹਲੇ ਵੀ ਹਾਂ, ਪਰ ਕਰ ਵੀ ਕੁਛ ਨਹੀਂ ਰਹੇ। ਸਕਰੀਨ ਟਾਈਮ ਸਾਡੇ ਸਭ ਦੇ ਆਈਫੋਨਾਂ ਦੇ 8-8 9-9 ਘੰਟੇ ਨੇ, ਪਰ ਜੇ ਪੁੱਛੋ ਸਾਰਾ ਦਿਨ ਕਰ ਕੀ ਰਹੇ ਹੋ? ਵਿਹਲੇ। ਪਰ ਬਿਜ਼ੀ ਕਿੱਥੇ ਹੋ? ਫੋਨਾਂ 'ਚ। ਰੀਲਾਂ ਨੇ, ਮਾੜੀਆਂ ਰੀਲਾਂ ਨੇ, ਮਾੜੀਆਂ ਵੀਡੀਓਜ਼ ਨੇ ਬ੍ਰੇਨ ਵਾਸ਼ ਕਰਤਾ। ਤਾਂ ਜਿੱਦਾਂ ਦਾ ਖਾਓਗੇ ਉਦਾਂ ਦਾ ਸਰੀਰ ਬਣੇਗਾ, ਤੇ ਜਿੱਦਾਂ ਦਾ ਸੁਣੋਗੇ ਉਦਾਂ ਦਾ ਦਿਮਾਗ ਬਣੇਗਾ। ਤਾਂ ਸੁਣਨਾ ਚੰਗਾ ਸ਼ੁਰੂ ਕਰੋ ਸਭ ਤੋਂ ਪਹਿਲਾਂ। ਤਾਂ ਬੜਾ thank you ਯਾਰ ਮੇਰੇ ਵੱਲੋਂ ਤੁਹਾਡੇ ਮਾਪੇ ਨੂੰ, ਤੁਹਾਡੀ ਯਾਰੀ ਨੂੰ, ਤੇ ਤੁਸੀਂ ਇੰਨਾ ਬਾਕਮਾਲ ਕੰਮ ਕੀਤਾ ਜਿੰਨੀ ਛੋਟੀ ਉਮਰ 'ਚ, 15-15 16-16 ਸਾਲ ਦੀ ਉਮਰ 'ਚ। ਔਰ ਸਾਡੇ ਬਾਬਾ ਫਤਿਹ ਸਿੰਘ ਜੀ ਅੱਜ ਖੁਸ਼ ਹੋਣਗੇ ਕਿ ਸਾਡੇ ਜਿਹੜੇ ਆਉਣ ਵਾਲੇ ਪੀੜ੍ਹੀਆਂ ਲਈ ਉਹ ਆਪਣੀ ਸ਼ਹਾਦਤ ਦੇ ਕੇ ਗਏ ਨੇ, ਉਹਨਾਂ ਨੂੰ ਵੀ ਦੇਖ ਕੇ ਚੰਗਾ ਲੱਗੂਗਾ ਕਿ ਮੈਂ ਆਪਣੀ ਸ਼ਹਾਦਤ ਜਿਹੜੀ ਫਜ਼ੂਲ ਨਹੀਂ ਗਈ। ਨਹੀਂ ਤਾਂ ਸਾਡੇ ਵਾਲੇ ਸਿਰਫ ਅੱਜ ਕੱਲ੍ਹ ਮੱਥੇ ਟੇਕਣ ਜੋਗੇ ਰਹਿ ਗਏ ਨੇ, ਆਹ 4 ਕੁ ਦਿਨ ਯਾਦ ਕਰਨਗੇ। ਸ਼ਹਾਦਤ ਕੀ ਸਿਰਫ ਇੱਕ ਹਫ਼ਤੇ ਦੀ ਹੈ? ਸ਼ਹਾਦਤ ਤਾਂ ਅਸੀਂ ਜੇ ਹਜ਼ਾਰਾਂ ਕਰੋੜਾਂ ਸਾਲ ਵੀ ਯਾਦ ਰੱਖੀਏ ਉਹ ਵੀ ਘੱਟ ਹੈ। ਤਾਂ ਰੋਜ਼ ਯਾਦ ਰੱਖੋ, ਸ਼ਹਾਦਤ ਕੋਈ ਇੱਕ ਦਿਨ ਲਈ ਯਾਦ ਕਰਨ ਲਈ ਨਹੀਂ ਹੁੰਦੀ। ਜੇ ਕਿਸੇ ਗੁਰੂ ਨੇ ਸ਼ਹਾਦਤ ਦਿੱਤੀ ਉਹ ਕੋਈ ਤੁਹਾਡੇ ਇੱਕ ਦਿਨ ਦੀ ਸ਼ਹਾਦਤ ਮਨਾਉਣ ਲਈ ਦਿੱਤੀ ਹੈ? ਉਹਨਾਂ ਨੇ ਤਾਂ ਦਿੱਤੀ ਸੀ ਕਿ ਆਉਣ ਵਾਲੀ ਪੀੜ੍ਹੀ ਖੁੱਲ੍ਹ ਕੇ ਜੀ ਸਕੇ। ਤਾਂ ਤੁਸੀਂ ਉਹਨਾਂ ਦਾ ਮੁੱਲ ਤਾਰਨਾ, ਤਾਰ ਤਾਂ ਨਹੀਂ ਸਕਦੇ, ਬਹੁਤ ਵੱਡੀਆਂ ਹਸਤੀਆਂ ਨੇ, ਅਸੀਂ ਪੈਰਾਂ ਦੀ ਧੂਲ ਵੀ ਨਹੀਂ ਉਹਨਾਂ ਦੀ, ਪਰ ਹਾਂ ਜਿੰਨਾ ਕਰਕੇ ਉਹਨਾਂ ਨੇ ਸ਼ਹੀਦੀ ਦਿੱਤੀ ਹੈ ਨਾ, ਲੋਕਾਂ ਨੂੰ ਆਜ਼ਾਦ ਕਰਾਉਣ ਲਈ, ਜ਼ੁਲਮ ਦੇ ਖਿਲਾਫ ਆਵਾਜ਼ ਚੱਕੀ। ਅੱਜ ਕੋਈ ਜ਼ੁਲਮ ਕੀ, ਅੱਜ ਮੁਗਲ ਥੋੜ੍ਹੀ ਨੇ ਜਿਹੜਾ ਆਪਾਂ ਤਲਵਾਰਾਂ ਨਾਲ ਲੜਨਾ। ਅੱਜ ਤਾਂ ਸਿਰਫ ਇੱਕ ਜਿਹੜੀ ਲੋਕਾਂ ਦੀ ਗਰੀਬੀ ਹੈ ਜਾਂ ਕੋਈ ਜ਼ਰੂਰਤਮੰਦ ਨੇ, ਉਹਨਾਂ ਦੀ ਲੜਾਈ ਲੜਨੀ ਆਪਾਂ ਇਕੱਠੇ ਹੋ ਕੇ, ਤੇ ਗਲਤ ਦੇ ਖਿਲਾਫ ਆਵਾਜ਼ ਚੱਕਣੀ। ਬਹੁਤ ਬਹੁਤ ਧੰਨਵਾਦ ਤੁਸੀਂ ਆਏ, ਬਹੁਤ ਬਹੁਤ ਧੰਨਵਾਦ। ਸੋ ਨਿਹਾਲ, ਸਤਿ ਸ੍ਰੀ ਅਕਾਲ। ਬਹੁਤ ਧੰਨਵਾਦ, ਬੜਾ ਸ਼ੁਕਰ ਹੈ, ਬਹੁਤ ਸ਼ੁਕਰ ਹੈ, ਬਹੁਤ ਖੁਸ਼ੀ ਹੋਈ। Thank you brother, thank you ਜੀ।